ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜਦੋਂ ਵੀ ਆਪਾਂ ਦੁੱਖ 'ਚ ਹੁੰਦੇ ਹਾਂ, ਆਪਾਂ ਹਮੇਸ਼ਾ ਇਨਸਾਨ ਦਾ ਸਹਾਰਾ ਲੈਂਦੇ ਹਾਂ ਕਿ ਹਾਂ, ਇਹ ਇਨਸਾਨ ਸਾਨੂੰ ਦੁੱਖ 'ਚੋਂ ਕੱਢੇਗਾ। ਆਪਾਂ ਕਦੇ ਕਿਸ ਨੂੰ ਫੋਨ ਲਾਉਂਦੇ ਹਾਂ, ਕਦੇ ਕਿਸ ਨੂੰ, ਕਿ ਹਾਂ, ਇਹ ਸਾਡਾ ਸਹਾਰਾ ਬਣਨਗੇ, ਬਟ ਉਹ ਸਾਡਾ ਸਹਾਰਾ ਨਹੀਂ, ਸਾਡਾ ਮਜ਼ਾਕ ਉਡਾਉਂਦੇ ਨੇ। ਗੁਰੂ ਸਾਹਿਬ ਜੀ ਸਾਨੂੰ ਸਮਝਾਉਂਦੇ ਨੇ ਕਿ ਨਾਮ ਜਪ, ਰੋ ਨਾ, ਨਾਮ ਜਪ। ਜਪੀ ਹੋਈ ਬਾਣੀ ਇੱਕ ਦਿਨ ਤੇਰਾ ਸਹਾਰਾ ਬਣੇਗੀ, ਕੋਈ ਇਨਸਾਨ ਨਹੀਂ। ਬਾਕੀ ਲਾਈਫ 'ਚ ਟਾਈਮ ਇੱਕੋ ਜਿਹਾ ਨਹੀਂ ਰਹਿੰਦਾ। ਜੇ ਅੱਜ ਮਾੜਾ ਚੱਲ ਰਿਹਾ ਤਾਂ ਕੋਈ ਗੱਲ ਨਹੀਂ, ਚੰਗਾ ਵੀ ਆਏਗਾ। ਕਦੇ ਵੀ ਆਪਣੇ ਆਪ ਨੂੰ ਕਮਜ਼ੋਰ ਨਾ ਸਮਝੋ। ਵਾਹਿਗੁਰੂ ਨੇ ਸਾਨੂੰ ਬਹੁਤ ਜ਼ਿਆਦਾ ਸੋਹਣਾ ਤੇ ਬਹੁਤ ਜ਼ਿਆਦਾ ਸਟਰੋਂਗ ਬਣਾਇਆ। ਪਹਿਲਾਂ ਵੀ ਤਾਂ ਔਖਾ ਸੌਖਾ ਟਾਈਮ ਕੱਢ ਲਿਆ ਨਾ, ਹੁਣ ਇਹ ਵੀ ਟਾਈਮ ਨਿਕਲ ਜਾਏਗਾ। ਬਾਕੀ ਦੁੱਖ ਸੁੱਖ ਤਾਂ ਆਉਣੇ ਆ, ਜੇ ਪਾਠ ਕਰ ਰਹੇ ਹਾਂ ਤਾਂ ਵੀ ਦੁੱਖ ਆਉਣੇ ਆ, ਜੇ ਪਾਠ ਨਹੀਂ ਕਰ ਰਹੇ ਤਾਂ ਵੀ ਦੁੱਖ ਆਉਣੇ ਆ। ਜੇ ਪਾਠ ਨਹੀਂ ਕਰ ਰਹੇ ਤਾਂ ਉਹ ਦੁੱਖ ਸਾਨੂੰ ਤੋੜ ਕੇ ਰੱਖ ਦੇਣਗੇ, ਜੇ ਪਾਠ ਕਰ ਰਹੇ ਹਾਂ ਤਾਂ ਸਾਨੂੰ ਬਹੁਤ ਜ਼ਿਆਦਾ ਸਬਰ ਆ ਜਾਏਗਾ। ਬਾਕੀ ਦੁੱਖਾਂ 'ਚ ਸੁੱਖ ਪਾਉਣ ਦਾ ਤਰੀਕਾ, ਸ਼੍ਰੀ ਹਰਿ ਕ੍ਰਿਸ਼ਨ ਧਿਆਈਏ, ਜਿਸ ਡਿਠੇ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰਿਏ, ਘਰ ਨੌ ਨਿਧ ਆਵੇ ਧਾਇ, ਸਭ ਥਾਈ ਹੋਏ ਸਹਾਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।